ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ ਜੀ, ਇਹ ਸਾਖੀ ਤੋਤੇ ਬਾਰੇ ਹੈ। ਇਹ ਇੱਕ ਐਵੇਂ ਦਾ ਤੋਤਾ ਸੀ ਕਿ ਜਿਹੜਾ ਬਾਬਾ ਜੀ ਦਾ ਹਰੇਕ ਸਤਸੰਗ ਸੁਣਨ ਦੇ ਲਈ ਹਰ ਜਗ੍ਹਾ ਤੇ ਜਾਂਦਾ ਸੀ। ਬਾਬਾ ਜੀ ਨੇ ਖੁਦ ਸੇਵਾਦਾਰਾਂ ਨੂੰ ਦੱਸਿਆ ਸੀ ਕਿ ਇਹ ਤੋਤਾ ਕੌਣ ਹੈ ਤੇ ਕਿਸ ਲਈ ਆਉਂਦਾ ਹੈ। ਸੰਗਤ ਜੀ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਹਜ਼ੂਰ ਮਹਾਰਾਜ ਜੀ ਸਤਸੰਗ ਫਰਮਾਉਂਦੇ ਸਨ ਤੇ ਉਸ ਸਮੇਂ ਸਤਸੰਗ ਦੇ ਸਮੇਂ ਇੱਕ ਤੋਤਾ ਹਮੇਸ਼ਾ ਸਤਸੰਗ ਪੰਡਾਲ ਵਿੱਚ ਪਹੁੰਚ ਜਾਂਦਾ ਸੀ। ਜਿੱਥੇ ਬਾਬਾ ਜੀ ਬੈਠੇ ਹੁੰਦੇ ਸਨ, ਉਹਨਾਂ ਦੇ ਸਟੇਜ ਦੇ ਕੋਲ ਆ ਕੇ ਬੈਠ ਜਾਂਦਾ ਸੀ। ਜਦੋਂ ਤੱਕ ਸਤਸੰਗ ਚੱਲਦਾ ਰਹਿੰਦਾ, ਉਦੋਂ ਤੱਕ ਤੋਤਾ ਸਟੇਜ ਤੇ ਹੀ ਬੈਠਾ ਰਹਿੰਦਾ ਸੀ ਤੇ ਸਤਸੰਗ ਖਤਮ ਹੋਣ ਦੇ ਮਗਰੋਂ ਮਹਾਰਾਜ ਜੀ ਸਟੇਜ ਤੋਂ ਉੱਠਦੇ ਸਨ ਤਾਂ ਉਹ ਤੋਤਾ ਉਹਨਾਂ ਦੇ ਕੰਨ ਵਿੱਚ ਕੁਝ ਕਹਿੰਦਾ ਸੀ ਤੇ ਉੱਡ ਜਾਂਦਾ ਸੀ। ਮਹਾਰਾਜ ਜੀ ਦਾ ਸਤਸੰਗ ਜਿੱਥੇ ਵੀ ਹੁੰਦਾ, ਉਹ ਤੋਤਾ ਉੱਥੇ ਹੀ ਪਹੁੰਚ ਜਾਂਦਾ ਸੀ ਤੇ ਚੁੱਪਚਾਪ ਸਟੇਜ ਦੇ ਕੋਲ ਆ ਕੇ ਬੈਠ ਜਾਂਦਾ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਇੱਧਰ ਉੱਧਰ ਖੜ੍ਹੇ ਸੇਵਾਦਾਰਾਂ ਨੂੰ ਕੁਝ ਸਮਝ ਨਹੀਂ ਆਉਂਦੀ ਸੀ, ਪਰ ਜਦੋਂ ਉਹ ਤੋਤਾ ਹਰ ਵਾਰ ਹੀ ਸਤਸੰਗ ਦੇ ਸਮੇਂ ਆਉਣ ਲੱਗ ਗਿਆ ਤਾਂ ਪੂਰਾ ਸਤਸੰਗ ਸੁਣਨ ਮਗਰੋਂ ਮਹਾਰਾਜ ਜੀ ਦੇ ਕੰਨ ਵਿੱਚ ਕੁਝ ਕਹਿੰਦਾ ਸੀ ਤੇ ਉੱਡ ਜਾਂਦਾ ਸੀ। ਇਹ ਗੱਲ ਸੇਵਾਦਾਰਾਂ ਨੇ ਵੀ ਨੋਟਿਸ ਕਰਨੀ ਸ਼ੁਰੂ ਕਰ ਦਿੱਤੀ ਤੇ ਇੱਕ ਦਿਨ ਮਹਾਰਾਜ ਜੀ ਦੇ ਸਤਸੰਗ ਫਰਮਾ ਲੈਣ ਤੋਂ ਬਾਅਦ ਜਦੋਂ ਮਹਾਰਾਜ ਜੀ ਸਟੇਜ ਤੋਂ ਹੇਠਾਂ ਉਤਰੇ ਤਾਂ ਉਹਨਾਂ ਦੇ ਨਾਲ ਚੱਲ ਰਹੇ ਸੇਵਾਦਾਰਾਂ ਨੇ ਮਹਾਰਾਜ ਜੀ ਤੋਂ ਪੁੱਛ ਲਿਆ ਕਿ ਮਹਾਰਾਜ ਜੀ, ਅਸੀਂ ਸਾਰੇ ਸੇਵਾਦਾਰਾਂ ਦੇ ਮਨ ਵਿੱਚ ਕਈ ਦਿਨਾਂ ਤੋਂ ਇੱਕ ਸਵਾਲ ਉੱਠ ਰਿਹਾ ਸੀ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਅਸੀਂ ਪੁੱਛ ਸਕਦੇ ਹਾਂ। ਤਾਂ ਮਹਾਰਾਜ ਜੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਸੇਵਾਦਾਰਾਂ ਨੇ ਪੁੱਛ ਲਿਆ ਕਿ ਹਜ਼ੂਰ ਮਹਾਰਾਜ ਜੀ, ਸੰਗਤ ਇੱਥੇ ਸਤਸੰਗ ਸੁਣਨ ਲਈ ਆਉਂਦੀ ਹੈ, ਕਿਉਂਕਿ ਸੰਗਤ ਵਿੱਚ ਤਾਂ ਸਾਰੇ ਇਨਸਾਨ ਹਨ ਤੇ ਸਭ ਦੇ ਅੰਦਰ ਮਾਲਕ ਨੇ ਸੋਚਣ ਦੀ ਤਾਕਤ ਦਿੱਤੀ ਹੈ। ਪਰ ਇੱਕ ਤੋਤਾ ਵੀ ਹਮੇਸ਼ਾ ਤੁਹਾਡੇ ਸਤਸੰਗ ਸੁਣਨ ਦੇ ਲਈ ਆਉਂਦਾ ਹੈ ਤੇ ਉਹ ਚੁੱਪਚਾਪ ਸਾਰਾ ਸਤਸੰਗ ਸੁਣਦਾ ਹੈ ਤੇ ਬਾਅਦ ਵਿੱਚ ਤੁਹਾਡੇ ਕੰਨ ਵਿੱਚ ਕੁਝ ਕਹਿੰਦਾ ਹੈ ਤੇ ਉੱਡ ਜਾਂਦਾ ਹੈ। ਅਸੀਂ ਸਾਰੇ ਇੱਥੇ ਇਹੀ ਜਾਣਨਾ ਚਾਹੁੰਦੇ ਹਾਂ ਕਿ ਤੋਤਾ ਤਾਂ ਇੱਕ ਜਾਨਵਰ ਹੈ, ਫਿਰ ਉਸ ਨੂੰ ਸਤਸੰਗ ਵਿੱਚ ਇੰਨੀ ਦਿਲਚਸਪੀ ਕਿਉਂ ਹੈ ਤੇ ਤੁਹਾਡੇ ਕੰਨ ਵਿੱਚ ਉਹ ਕੀ ਕਹਿੰਦਾ ਹੈ? ਤਾਂ ਮਹਾਰਾਜ ਜੀ ਹੱਸ ਪਏ ਤੇ ਮਹਾਰਾਜ ਜੀ ਨੇ ਸੇਵਾਦਾਰਾਂ ਨੂੰ ਦੱਸਿਆ ਕਿ ਪੁੱਤਰ ਜੀ, ਜਿਹੜਾ ਤੋਤਾ ਹਮੇਸ਼ਾ ਸਤਸੰਗ ਸੁਣਨ ਦੇ ਲਈ ਆਉਂਦਾ ਹੈ। ਇਹ ਡੇਰੇ ਦਾ ਇੱਕ ਸੇਵਕ ਹੁੰਦਾ ਸੀ, ਸੰਗਤ ਦੀ ਬਹੁਤ ਸੇਵਾ ਕਰਦਾ ਸੀ। ਨਾਮਦਾਨ ਲੈਣ ਤੋਂ ਪਹਿਲਾਂ ਇਸ ਦੇ ਕੁਝ ਇਸ ਤਰ੍ਹਾਂ ਦੇ ਕਾਰਨ ਸਨ ਜਿਸ ਦਾ ਇਸ ਨੂੰ ਪਛਤਾਵਾ ਹੁੰਦਾ ਹੈ ਤੇ ਇਹ ਮੈਨੂੰ ਕਹਿੰਦਾ ਹੈ ਕਿ ਮਹਾਰਾਜ ਜੀ, ਹੁਣ ਪਿੱਛੇ ਮੈਂ ਜਿਹੜੇ ਕੰਮ ਕੀਤੇ ਹਨ ਉਹਨਾਂ ਨੂੰ ਤਾਂ ਮੈਂ ਬਦਲ ਨਹੀਂ ਸਕਦਾ, ਪਰ ਭਜਨ ਸਿਮਰਨ ਕਰਕੇ ਮੈਂ ਆਪਣੇ ਕਰਮਾਂ ਦਾ ਬੋਝ ਘਟਾ ਸਕਦਾ ਹਾਂ। ਇਸ ਲਈ ਤੁਸੀਂ ਮੈਨੂੰ ਨਾਮਦਾਨ ਦੀ ਬਖਸ਼ਿਸ਼ ਕਰ ਦੇਵੋ। ਮੈਂ ਇਸ ਨੂੰ ਨਾਮਦਾਨ ਦੇ ਦਿੱਤਾ। ਫਿਰ ਅੱਗੇ ਹਜ਼ੂਰ ਨੇ ਕਿਹਾ ਕਿ ਨਾਮਦਾਨ ਇਸ ਕਰਕੇ ਲਿਆ ਸੀ ਕਿ ਅਸੀਂ ਮਾਲਕ ਦੀ ਭਜਨ ਬੰਦਗੀ ਕਰਕੇ ਆਪਣੇ ਕਰਮਾਂ ਦਾ ਹਿਸਾਬ ਇਸੀ ਜਨਮ ਵਿੱਚ ਪੂਰਾ ਕਰ ਸਕਦੇ ਹਾਂ ਤੇ ਇੱਥੋਂ ਮੁਕਤ ਹੋ ਕੇ ਮਾਲਕ ਵਿੱਚ ਲੀਨ ਹੋ ਜਾਈਏ। ਇਸ ਨੇ ਨਾਮਦਾਨ ਤਾਂ ਲੈ ਲਿਆ ਸੀ, ਪਰ ਕਦਰ ਨਹੀਂ ਕੀਤੀ। ਇਹ ਸਿਰਫ ਬਾਹਰੀ ਸੇਵਾ ਨੂੰ ਹੀ ਰੂਹਾਨੀਅਤ ਸਮਝ ਕੇ ਬੈਠ ਗਿਆ ਸੀ ਤੇ ਜਦੋਂ ਵੀ ਇਹ ਮੈਨੂੰ ਮਿਲਦਾ ਹੈ ਤਾਂ ਕਹਿੰਦਾ ਹੈ ਕਿ ਮਹਾਰਾਜ ਜੀ, ਹੁਣ ਮੇਰੇ ਬੱਚੇ ਛੋਟੇ ਹਨ, ਪਹਿਲਾਂ ਉਹ ਵੱਡੇ ਹੋ ਜਾਣ, ਇਸ ਦੇ ਮਗਰੋਂ ਮੇਰੇ ਕੋਲ ਟਾਈਮ ਹੀ ਟਾਈਮ ਹੋਵੇਗਾ, ਇਸ ਦੇ ਬਾਅਦ ਭਜਨ ਸਿਮਰਨ ਕਰਨਾ ਸ਼ੁਰੂ ਕਰ ਦੇਵਾਂਗਾ। ਫਿਰ ਜਦੋਂ ਇਸ ਦੇ ਬੱਚੇ ਵੱਡੇ ਹੋ ਗਏ ਤਾਂ ਮੈਂ ਇਸ ਨੂੰ ਕਿਹਾ ਕਿ ਹੁਣ ਤਾਂ ਤੇਰੇ ਬੱਚੇ ਵੀ ਵੱਡੇ ਹੋ ਗਏ ਹਨ। ਤਾਂ ਉਹ ਕਹਿਣ ਲੱਗਾ ਕਿ ਬਸ ਮਹਾਰਾਜ ਜੀ, ਬੱਚਿਆਂ ਨੂੰ ਕਾਰੋਬਾਰ ਦੇ ਦਿੱਤਾ ਹੈ, ਹੁਣ ਬੱਚਿਆਂ ਦੇ ਲਈ ਰਿਸ਼ਤਾ ਦੇਖ ਰਿਹਾ ਹਾਂ। ਵਿਆਹ ਹੁੰਦੇ ਹੀ ਮੈਂ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਵਾਂਗਾ ਤੇ ਇਸ ਦੇ ਮਗਰੋਂ ਮੈਂ ਆਰਾਮ ਦੇ ਨਾਲ ਭਜਨ ਸਿਮਰਨ ਕਰਾਂਗਾ। ਫਿਰ ਕੁਝ ਸਮੇਂ ਦੇ ਮਗਰੋਂ ਬੱਚਿਆਂ ਦਾ ਵੀ ਵਿਆਹ ਹੋ ਗਿਆ। ਤਾਂ ਇੱਕ ਵਾਰ ਮੈਂ ਇਸ ਨੂੰ ਮਿਲਿਆ ਤਾਂ ਮੈਂ ਇਸ ਤੋਂ ਫਿਰ ਪੁੱਛਿਆ ਕਿ ਤੁਸੀਂ ਹੁਣ ਤਾਂ ਸਾਰੀਆਂ ਜ਼ਿੰਮੇਵਾਰੀਆਂ ਖਤਮ ਕਰ ਲਈਆਂ ਹਨ। ਤਾਂ ਉਹ ਕਹਿਣ ਲੱਗਾ ਕਿ ਬਸ ਮਹਾਰਾਜ ਜੀ, ਥੋੜ੍ਹਾ ਜਿਹਾ ਹੋਰ ਸਮਾਂ ਦੇ ਦਿਓ, ਹੁਣ ਮੇਰੇ ਬੱਚੇ ਕਾਰੋਬਾਰ ਨੂੰ ਠੀਕ ਤਰ੍ਹਾਂ ਦੇ ਨਾਲ ਸੰਭਾਲ ਲੈਣ, ਹਜੇ ਇਹਨਾਂ ਨੂੰ ਸਮਝ ਨਹੀਂ ਹੈ, ਜਦੋਂ ਇਹ ਪਿਓ ਬਣ ਜਾਣਗੇ ਤਾਂ ਇਹਨਾਂ ਨੂੰ ਆਟੇ ਦਾਲ ਦਾ ਭਾਅ ਪਤਾ ਲੱਗ ਜਾਵੇਗਾ ਤੇ ਇਹ ਮੇਰੇ ਕਾਰੋਬਾਰ ਦੀ ਕਦਰ ਕਰਨਗੇ, ਤਾਂ ਮੈਂ ਇਹਨਾਂ ਨੂੰ ਕਹਾਂਗਾ ਕਿ ਜਿਵੇਂ ਤੁਹਾਡੀ ਮਰਜ਼ੀ ਭਾਈ। ਫਿਰ ਮੈਨੂੰ ਪਤਾ ਲੱਗਾ ਤਾਂ ਮੈਂ ਉਸ ਨੂੰ ਕਿਹਾ ਕਿ ਤੁਹਾਡੀ ਮਰਜ਼ੀ ਭਾਈ। ਫਿਰ ਮੈਨੂੰ ਪਤਾ ਲੱਗਾ ਕਿ ਦੇ ਬੱਚਿਆਂ ਦੇ ਵੀ ਬੱਚੇ ਹੋ ਗਏ ਹਨ। ਇੱਕ ਦਿਨ ਮੈਂ ਉਸ ਨੂੰ ਫਿਰ ਤੋਂ ਮਿਲਿਆ। ਉਸਨੇ ਆਪਣੇ ਪੋਤੇ ਨੂੰ ਗੋਦੀ ਵਿੱਚ ਉਠਾ ਲਿਆ।
ਤੇ ਪੋਤੇ ਨਾਲ ਖੇਡ ਰਿਹਾ ਸੀ। ਤਾਂ ਮੈਂ ਪੁੱਛਿਆ ਕਿ ਹੁਣ ਤੇਰੇ ਪੋਤੇ ਵੀ ਹੋ ਗਏ ਹਨ ਤੇ ਬੱਚੇ ਵੀ ਸਮਝਦਾਰ ਹੋ ਗਏ ਹਨ। ਕਹਿੰਦਾ ਕਿ ਮਹਾਰਾਜ ਜੀ, ਹੁਣ ਤੁਸੀਂ ਤਾਂ ਦੇਖ ਹੀ ਰਹੇ ਹੋ, ਮੈਨੂੰ ਆਪਣੇ ਪੋਤਿਆਂ ਨੂੰ ਸੰਭਾਲਣਾ ਪੈਂਦਾ ਹੈ। ਬੱਚੇ ਤਾਂ ਆਪਣੇ ਕਾਰੋਬਾਰ ਵਿੱਚ ਇੰਨੇ ਰੁੱਝੇ ਹੋਏ ਹਨ ਕਿ ਉਹਨਾਂ ਦੇ ਕੋਲ ਤਾਂ ਟਾਈਮ ਹੀ ਨਹੀਂ ਹੈ ਤੇ ਨੂੰਹਾਂ ਨੂੰ ਘਰ ਦਾ ਕੰਮ ਕਰਨਾ ਪੈਂਦਾ ਹੈ। ਬਸ ਇਹ ਸਕੂਲ ਚਲੇ ਜਾਣ ਤੇ ਮਗਰੋਂ ਤਾਂ ਮੈਂ ਬਿਲਕੁਲ ਵਿਹਲਾ ਹੋ ਜਾਵਾਂਗਾ। ਤਾਂ ਮੈਂ ਉਸ ਨੂੰ ਕਿਹਾ ਕਿ ਨਾਮਦਾਨ ਦੀ ਕਦਰ ਕਰ ਲੈ ਭਾਈ, ਉਹੀ ਅੱਗੇ ਸਾਥ ਤੇਰੇ ਨਾਲ ਜਾਵੇਗਾ। ਫਿਰ ਇੱਕ ਦਿਨ ਮੈਨੂੰ ਪਤਾ ਲੱਗਾ ਕਿ ਉਸ ਸੇਵਾਦਾਰ ਨੂੰ ਦਿਲ ਦਾ ਦੌਰਾ ਪੈ ਗਿਆ ਹੈ ਤੇ ਉਸ ਦੀ ਮੌਤ ਹੋ ਗਈ ਹੈ। ਅਗਲੀ ਜੂਨੀ ਵਿੱਚ ਮਾਲਕ ਨੇ ਉਸ ਨੂੰ ਬਣਾ ਕੇ ਵਾਪਸ ਭੇਜ ਦਿੱਤਾ। ਆਪਣੇ ਹੀ ਖੇਤਾਂ ਵਿੱਚ ਉਸਨੇ ਕਈ ਸਾਲ ਹਲ ਜੋੜੇ। ਉਸਦੇ ਖੁਦ ਦੇ ਪੁੱਤਰ ਤੇ ਪੋਤੇ ਉਹਦੇ ਨਾਲ ਬੰਨ੍ਹ ਕੇ ਖੇਤਾਂ ਵਿੱਚ ਕੰਮ ਕਰਵਾਉਂਦੇ ਸਨ। ਉਸ ਸਮੇਂ ਇਹ ਮੈਨੂੰ ਯਾਦ ਕਰਦਾ ਸੀ ਕਿ ਮੈਂ ਇੱਥੋਂ ਲੈ ਕੇ ਗਿਆ ਹਾਂ, ਮੈਨੂੰ ਸ਼ਕਤੀ ਦੇ ਦੇਵੋ। ਪਰ ਇਸ ਤਰ੍ਹਾਂ ਮੰਗਣ ਦੇ ਨਾਲ ਸ਼ਕਤੀ ਕਿੱਥੇ ਮਿਲਦੀ ਹੈ? ਬਲਦ ਦੀ ਜੂਨੀ ਵਿੱਚ ਇਹ ਬਜ਼ੁਰਗ ਹੋ ਗਿਆ ਤੇ ਉਸ ਦੇ ਬੱਚਿਆਂ ਤੇ ਪੋਤਿਆਂ ਨੇ ਉਸ ਨੂੰ ਦੇ ਲਈ ਜੰਗਲ ਵਿੱਚ ਛੱਡ ਦਿੱਤਾ ਕਿ ਬਜ਼ੁਰਗ ਬਲਦ ਹੁਣ ਉਹਨਾਂ ਦੇ ਕਿਸੇ ਕੰਮ ਦਾ ਨਹੀਂ ਸੀ। ਤੇ ਆਖਰੀ ਦਿਨਾਂ ਵਿੱਚ ਉਹ ਬਸ ਮੈਨੂੰ ਬੁਲਾਉਂਦਾ ਰਹਿੰਦਾ ਸੀ। ਤੇ ਇੱਕ ਦਿਨ ਉਸਦੀ ਮੌਤ ਹੋ ਗਈ ਤਾਂ ਉਸ ਨੂੰ ਤੋਤੇ ਦੀ ਜੂਨੀ ਵਿੱਚ ਭੇਜ ਦਿੱਤਾ, ਕਿਉਂਕਿ ਇਹ ਉਸ ਦਾ ਸ਼ੁਰੂ ਤੋਂ ਡੇਰੇ ਦੇ ਨਾਲ ਲਗਾ ਰਿਹਾ ਸੀ ਤੇ ਸਤਸੰਗ ਸੁਣ ਕੇ ਕੰਨ ਵਿੱਚ ਕਹਿੰਦਾ ਸੀ, ਮੈਂ ਬਹੁਤ ਕੁਝ ਭੋਗ ਲਿਆ ਹੈ, ਹੁਣ ਤਾਂ ਮੈਨੂੰ ਸ਼ਕਤੀ ਦੇ ਦੇਵੋ। ਹੁਣ ਇਹ ਤਾਂ ਉਸ ਨੂੰ ਲੱਗਦਾ ਸੀ ਕਿ ਉਸਨੇ ਬਹੁਤ ਕੁਝ ਭੋਗ ਲਿਆ ਹੈ, ਪਰ ਉਸਦੇ ਪਿਛਲੇ ਜਨਮ ਇੰਨੀ ਭਾਰੇ ਸਨ ਕਿ ਉਸ ਨੂੰ ਹਜੇ ਬਹੁਤ ਕੁਝ ਭੋਗਣਾ ਸੀ। ਇਸ ਦੇ ਮਗਰੋਂ ਫਿਰ ਤੋਂ ਇਨਸਾਨ ਦਾ ਜਨਮ ਮਿਲ ਗਿਆ, ਜਿਸ ਦੇ ਨਾਲ ਉਹ ਆਪਣੀ ਭਜਨ ਬੰਦਗੀ ਨੂੰ ਪੂਰਾ ਕਰ ਸਕੇ। ਉਸ ਦੇ ਬਾਅਦ ਹੀ ਉਹ ਇਸ ਸੰਸਾਰ ਤੋਂ ਮੁਕਤ ਹੋ ਜਾਵੇਗਾ। ਕਰਮਾਂ ਦਾ ਹਿਸਾਬ ਤਾਂ ਅਟੱਲ ਹੈ, ਭਜਨ ਬੰਦਗੀ ਕਰਕੇ ਖਤਮ ਕੀਤਾ ਜਾ ਸਕਦਾ ਹੈ, ਦੂਜਾ ਕੋਈ ਰਸਤਾ ਨਹੀਂ ਹੈ। ਜੇਕਰ ਅਸੀਂ ਇਹ ਸੋਚਦੇ ਹਾਂ ਕਿ ਨਦੀ ਵਿੱਚ ਨਹਾਉਣ ਦੇ ਨਾਲ, ਸਾਡੇ ਮੱਥੇ ਟੇਕਣ ਦੇ ਨਾਲ ਸਾਨੂੰ ਸ਼ਕਤੀ ਮਿਲ ਜਾਵੇਗੀ, ਤਾਂ ਇਹ ਸਾਡਾ ਸਭ ਤੋਂ ਵੱਡਾ ਵਹਿਮ ਹੈ। ਰਾਧਾ ਸੁਆਮੀ ਜੀ।